ਅੱਜ ਤੁਹਾਨੂੰ ਲੈ ਕੇ ਆਏ ਆ ਸ਼੍ਰੀ ਬਾਲਾ ਜੀ ਫਲੋਰ ਮਿੱਲ ਭਲੂਰ, ਜਸਵੰਤ ਕੁਮਾਰ ਉਰਫ ਸ਼ੁਰਲੀ ਸੇਠ। ਸੋ ਅੱਜ ਤੁਹਾਨੂੰ ਸਾਰੀ ਮਿੱਲ ਦਿਖਾਵਾਂਗੇ ਕਿਵੇਂ ਇੱਥੇ ਆਟਾ ਤਿਆਰ ਹੁੰਦਾ। ਸੋ ਸਿਹਤ ਦਾ ਖਾਸ ਖਿਆਲ ਰੱਖਿਆ ਗਿਆ। ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਦਿਖਾਵਾਂਗੇ ਕਿੱਦਾਂ ਇੱਥੇ ਠੰਡਾ ਆਟਾ ਤਿਆਰ ਹੁੰਦਾ। ਸੋ ਬਣੇ ਰਿਹਾ ਜੋ ਵੀਡੀਓ ਦੇ ਨਾਲ ਤੇ ਆਜੋ ਕਰਦੇ ਹਾਂ ਗੱਲਬਾਤ, ਨਾਲ ਤੁਹਾਨੂੰ ਸਾਰੀ ਇਹ ਮਿੱਲ ਦਿਖਾਉਂਦੇ ਹਾਂ।
Was a light going to the end of time. I can see the deadline. I swear perfectly. Is it really the end? Just like a stranger, so far away from me. You said you're running for me, but I managed for story. Baby, don't be sorry for me, 'cause it's just a perfect story. You said you're running for me, but I managed for story. Baby, don't be sorry for me, 'cause it's just a perfect story.
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਆਪਾਂ ਸ਼੍ਰੀ ਬਾਲਾ ਜੀ ਫਲੋਰ ਮਿਲ ਪਿੰਡ ਭਲੂਰ ਦੇ ਵਿੱਚ ਲਾਈ ਹੈ ਜੀ। ਠੀਕ ਹੈ ਜੀ। ਪਹਿਲਾਂ ਆਪਣੀਆਂ ਆਮ ਨਾਰਮਲ ਚੱਕੀਆਂ ਹੁੰਦੀਆਂ ਸੀਗੀਆਂ ਜੀ।
ਜੀ।
ਦੋ ਹਜ਼ਾਰ ਸੰਨ ਤੋਂ ਆਪਾਂ ਕੰਮ ਸ਼ੁਰੂ ਕੀਤਾ ਹੋਇਆ ਜੀ। ਪਰਮਾਤਮਾ ਦੀ ਕਿਰਪਾ ਨਾਲ ਅੱਜ ਮਿਹਨਤ ਕਰ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਜੀ।
ਹੂੰ
ਹਾਂਜੀ, ਕਿਉਂਕਿ ਪਹਿਲਾਂ ਦੇਖੋ ਜੀ, ਆਮ ਨਾਰਮਲ ਚੱਕੀਆਂ ਹੋਣ ਦੇ ਕਾਰਨ ਜਿਵੇਂ ਜਿਵੇਂ ਤਕਨੀਕ ਬਦਲਦੀ ਜਾਂਦੀ, ਉਸੇ ਤਰ੍ਹਾਂ ਆਪਾਂ ਨੂੰ ਵੀ ਬਦਲਣਾ ਪੈ ਗਿਆ ਜੀ।
ਹੂੰ
ਬਦਲਣ ਦੇ ਕਾਰਨ ਤੁਹਾਡੇ ਸਾਹਮਣੇ ਜੀ ਅੱਜ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਕਾਰਖਾਨਾ ਵੱਡਾ ਕਰ ਲਿਆ ਜੀ।
ਜਿਵੇਂ ਕਿ ਆਪਾਂ ਆਟੇ ਦੀ ਗੱਲ ਕਰਦੇ ਹਾਂ ਹਨਾ, ਆਟਾ ਤਾਂ ਚਲੋ ਬਹੁਤ ਜ਼ਿਆਦਾ ਲੋਕ ਪੀਂਦੇ ਹਨਾ, ਚੱਕੀਆਂ ਤੇ ਪੀਂਦੇ।
ਹਾਂਜੀ
ਇਹਦੇ ਵਿੱਚ ਆਟੇ ਦੀ ਕੀ ਖਾਸ ਆ ਗੱਲ ਵੀ ਆਪਾਂ ਕਿਹੜੀ ਖਾਸ ਤਰੀਕੇ ਦੇ ਨਾਲ ਪੀਂਦੇ ਆ ਜਿਹੜਾ ਕਿ ਇਹ ਸਿਹਤ ਲਈ ਬਹੁਤ ਵਧੀਆ ਤੇ ਵਧੀਆ ਆਟਾ ਹੁੰਦਾ?
ਹਾਂਜੀ ਖਾਸੀਅਤ ਇਹ ਹੈ, ਆਇਓ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਜੀ ਆਜੋ ਜੀ, ਤੁਹਾਨੂੰ ਸਾਰੀ ਕੱਲੀ ਕੱਲੀ ਮਿੱਲ ਬਾਰੇ ਤੁਹਾਨੂੰ ਇੱਕ ਇੱਕ ਚੀਜ਼ ਦੇ ਬਾਰੇ ਦਿਖਾਵਾਂਗੇ, ਕਿਹੜੀ ਕਣਕ ਹੁੰਦੀ ਆ ਉਹ ਵੀ ਦਿਖਾਵਾਂਗੇ।
ਆਹ ਦੇਖੋ ਜੀ। ਹਾਂਜੀ, ਆਹ ਕਣਕ ਹੈ ਜੀ ਆਪਣੀ, ਆਮ ਜ਼ਿਮੀਂਦਾਰਾਂ ਘਰੋਂ ਕਣਕ ਲਿਆਂਦੀ, ਬਿਲਕੁਲ ਸਾਫ਼ ਆ ਦੇਖੋ ਜੀ।
ਲਓ ਜੀ, ਇਹ ਨਹੀਂ ਵੀ ਕਣਕ ਮਾੜੀ ਆ, ਆਹ ਦੇਖ ਲਓ ਤੁਸੀਂ ਕਣਕ।
ਹਾਂਜੀ, ਪਿਓਰ ਕਣਕ ਹੋਊਗੀ। ਠੀਕ ਹੈ ਜੀ।
ਹੂੰ
ਇਹਦੇ ਵਿੱਚ ਵੀ ਇੰਨੀ ਜ਼ਿਆਦਾ, ਕਿਉਂਕਿ ਆਪਾਂ ਜਿਵੇਂ ਪੀਹਣ ਬਣਾ ਕੇ ਲੈ ਕੇ ਆਉਣੇ ਚੱਕੀਆਂ ਤੇ ਆਪਾਂ ਉਵੇਂ ਪੀਹ ਦਿੰਦੇ ਸੀ ਪਹਿਲਾਂ ਵਾਲੀਆਂ ਤੇ ਜੀ।
ਹੂੰ
ਹੁਣ ਇਹਦੇ ਵਿੱਚ ਇੰਨੀ ਤਕਨੀਕ ਹੋ ਗਈ ਹੈ ਜੀ। ਇਹ ਦੇਖੋ, ਕਣਕ ਪਹਿਲਾਂ ਐਲੀਵੇਟਰ ਦੇ ਵਿੱਚ ਆਉਂਦੀ ਹੈ ਜੀ।
ਹੂੰ
ਐਲੀਵੇਟਰ ਦੇ ਵਿੱਚ ਜਿਵੇਂ ਜਿਵੇਂ ਕਣਕ ਕੌਲੀਆਂ ਚੱਕਦੀਆਂ ਜੀ, ਉਹਦੇ ਵਿੱਚ ਧੂੜ ਹੁੰਦੀ ਹੈ, ਕਣਕ ਦੇ ਵਿੱਚ ਧੂੜ ਉੱਡਦੀ ਹੈ ਜੀ।
ਹੂੰ ਹੂੰ
ਉਹ ਧੂੜ ਕੀ ਕਵਰ ਕਰਦੀ ਪਈ ਹੈ ਜੀ? ਆਹ ਜਿਹੜੇ ਪਾਈਪ ਲੱਗੇ ਹੋਏ ਆ ਜੀ, ਇਹਦੇ ਵਿੱਚ ਦੀ ਧੂੜ ਜਿਹੜੀ ਵੀ ਐਲੀਵੇਟਰ ਦੇ ਵਿੱਚ ਉੱਡਦੀ, ਕਣਕ ਤਾਂ ਜਾਂਦੀ ਹੈ ਜੀ।
ਹੂੰ ਹੂੰ
ਉਹ ਧੂੜ ਉੱਡ ਕੇ ਇਧਰ ਲਈ ਹੋਈ ਹੈ ਆਪਣੀ ਮਸ਼ੀਨ ਜੀ ਆਹ।
ਅੱਛਾ, ਜੋ ਵੀ ਮਿੱਟੀ ਹੁੰਦੀ ਹੈ, ਜੋ ਵੀ ਕਚਰਾ ਇਹਦੇ ਚ ਹੁੰਦਾ ਹਨਾ।
ਹਾਂਜੀ, ਉਹ ਸਭ ਧੂੜ ਉੱਡ ਕੇ ਆਹ ਲੱਗਾ ਆਪਣੇ ਕੋਲ ਏਅਰ ਲੌਕ ਲੱਗਾ ਹੋਇਆ ਜੀ।
ਠੀਕ ਆ।
ਏਅਰ ਲੌਕ ਦੇ ਵਿੱਚ ਆਹ ਮਿੱਟੀ ਆਉਂਦੀ ਹੈ ਸਭ ਤੋਂ ਪਹਿਲਾਂ ਤਾਂ।
ਹੂੰ ਅੱਛਾ।
ਆਹ ਗੱਟੇ ਦੇ ਵਿੱਚ ਦੇਖੋ ਮਿੱਟੀ ਆਈ ਇਹਦੇ ਵਿੱਚ।
ਹੂੰ ਇਹਦੇ ਚ ਮਿੱਟੀ ਆਈ ਜਾਣੀ ਹੈ।
ਇਹ 'ਚ ਬਿਲਕੁਲ ਮਿੱਟੀ ਆਉਣੀ ਹੈ ਜੀ, ਮਿੱਟੀ ਇਹ ਗੱਟੇ ਵਿੱਚ ਆਈ ਨਹੀਂ ਹੈ।
ਹੂੰ ਹੂੰ
ਜਿਹੜੀ ਹਵਾ ਹੁੰਦੀ ਆਪਣੀ, ਉਹ ਹਵਾ ਬਾਹਰ ਨਿਕਲ ਜਾਂਦੀ ਹੈ ਪਾਈਪ ਰਾਹੀਂ ਜੀ।
ਠੀਕ ਆ।
ਠੀਕ ਹੈ ਜੀ। ਉਸ ਤੋਂ ਅੱਗੇ ਆ ਜਾਂਦੀ ਐਲੀਵੇਟਰ ਦੇ ਵਿੱਚ ਜਿਹੜੀ ਤਾਂ ਕਣਕ ਨਿਕਲਦੀ, ਗੋਲ ਛਾਨਣੀ ਦੇ ਵਿੱਚ ਚਲੀ ਜਾਂਦੀ ਹੈ ਜੀ।
ਅੱਛਾ, ਸਭ ਤੋਂ ਪਹਿਲਾਂ ਇੱਥੇ ਕਣਕ ਐਨ ਸਾਫ਼ ਹੋ ਜਾਂਦੀ ਹੈ, ਮਿੱਟੀ ਘੱਟਾ ਉੱਡ ਜਾਂਦਾ, ਫਿਰ ਇਸ ਦੇ ਵਿੱਚ ਆਉਂਦੀ ਹੈ।
ਹਾਂਜੀ, ਆਹ ਗੋਲ ਛਾਨਣਾ ਆ ਗਿਆ ਜੀ, ਇਹਦੇ ਵਿੱਚ ਆ ਜਾਂਦੀ ਹੈ ਜੀ।
ਹੂੰ
ਇਸ ਤੋਂ ਇਲਾਵਾ ਜੀ ਆਹ ਦੇਖੋ, ਆਹ ਦੇਖੋ, ਫਿਰ ਇਸ ਤਰ੍ਹਾਂ ਨਿਕਲਦੀ ਹੈ ਵਿੱਚੋਂ। ਆਹ ਜੇ ਮਿੱਟ ਜੋ ਗੁੱਲੀ ਡੰਡਾ ਹੋ ਗਿਆ, ਮਿੱਟੀ ਹੋ ਗਈ, ਸਭ ਇੱਥੇ ਕਲੀਅਰ ਹੋ ਜਾਣੀ ਹੈ ਜੀ।
ਅੱਛਾ, ਜੋ ਵੀ ਗੁੱਲੀ ਡੰਡਾ ਹੁੰਦਾ ਜਾਂ ਕੋਈ ਮਾੜਾ ਮੋਟਾ। ਹੂੰ। ਠੀਕ ਆ।
ਇੱਥੇ ਕਣਕ ਵਾਸ਼ ਹੋ ਕੇ ਸਾਫ਼ ਹੋ ਕੇ ਵਧੀਆ ਜੀ।
ਹੂੰ।
ਫਿਰ ਉਸ ਤੋਂ ਬਾਅਦ ਵਿੱਚ ਦੂਜੇ ਨੰਬਰ 'ਤੇ ਛਾਨਣਾ ਇਹ ਆ ਗਿਆ ਜੀ। ਉਹ ਇੱਕ ਨੰਬਰ ਸੀਗਾ ਮਿੱਟੀ ਵਾਲਾ ਜੀ, ਦੋ ਨੰਬਰ 'ਤੇ ਹਵਾ ਨਿਕਲ ਜਾਂਦੀ, ਤਿੰਨ 'ਤੇ ਆ ਗਈ, ਚਾਰ ਨੰਬਰ 'ਤੇ ਇਹੋ ਜਿਹੀ ਆਈਟਮ ਆ ਗਈ ਦੇਖੋ।
ਮਿੱਟੀ ਇੱਕ ਨੰਬਰ ਹੋ ਗਈ। ਠੀਕ ਆ। ਅੱਛਾ, ਇਹ ਚਾਰ ਨੰਬਰ ਆ ਗਿਆ, ਕੋਈ ਟੋਟਾ ਹੋਵੇ ਜਾਂ ਬਰੀਕ ਹਨਾ, ਉਦਾਂ ਦਾ ਦਾਣਾ ਸਾਰਾ, ਗੁੱਲੀ ਡੰਡਾ ਵਗੈਰਾ ਸਾਰਾ ਆ ਜਾਣਾ।
ਹਾਂਜੀ ਹਾਂਜੀ, ਇਹ ਆ ਗਈ।
ਠੀਕ ਆ।
ਇਸ ਤੋਂ ਅੱਗੇ ਆਹ ਦੇਖੋ, ਇਸ ਤੋਂ ਅੱਗੇ ਜੋ ਵੀ ਕਣਕ ਦੇ ਵਿੱਚ ਕੁੰਡੀ ਵੱਟਾ ਹੁੰਦਾ ਜੀ, ਉਹ ਇੱਧਰ ਆ ਜਾਂਦਾ ਜੀ,
ਹੂੰ। ਅੱਛਾ ਅੱਛਾ, ਜੋ ਵੀ ਕੁੰਡੀ ਵਗੈਰਾ ਇਹ ਬਾਅਦ ਚੋਂ ਆਉਂਦੀ ਹੈ।
ਸਭ ਕੁਝ ਬਾਅਦ ਚ ਆ ਜਾਂਦੀ ਜੀ।
ਠੀਕ ਆ।
ਇਸ ਤੋਂ ਇਲਾਵਾ ਰੂਲਾ ਲੱਗ ਜਾਂਦਾ ਕਣਕ ਨੂੰ, ਆਟੋਮੈਟਿਕ ਸਾਰਾ ਆਪਣਾ ਪ੍ਰੋਡਕਟ ਹੈ ਜੀ।
ਹੂੰ।
ਇਸ ਤੋਂ ਬਾਅਦ ਇਹ ਰੂਲਾ ਲੱਗ ਜਾਂਦਾ ਕਣਕ ਨੂੰ।
ਅੱਛਾ, ਇੱਥੇ ਆ ਕੇ ਰੂਲਾ ਲੱਗਣਾ, ਸਾਫ਼ ਹੋ ਕੇ ਕਣਕ ਇਹਦੇ ਚ ਆਉਣੀ ਹੈ।
ਹਾਂਜੀ, ਜਦੋਂ ਰੂਲਾ ਲੱਗਦਾ ਜੀ, ਇਹਦੇ ਵਿੱਚ ਵੀ ਆਪਣੇ ਆਹ ਦੇਖੋ ਜੀ ਚੌਂਕ ਪੱਥਰ ਰੱਖੇ ਹੋਏ ਆ।
ਹੂੰ।
ਕੋਈ ਵੀ ਨਟ ਕਾਬਲਾ, ਜਿਵੇਂ ਮੰਨ ਲਓ ਆਪਾਂ ਮਸ਼ੀਨਾਂ ਚੱਲਦੀਆਂ ਆਪਣੇ ਕੰਬਾਈਨਾਂ, ਕੋਈ ਨਟ ਕਾਬਲਾ ਆ ਜਾਂਦਾ, ਕੁਛ ਵੀ ਆ ਜਾਂਦਾ ਜੀ, ਉਹਦੇ ਵਿੱਚ ਉਹਦੇ ਲਈ ਆਹ ਦੇਖੋ ਜੀ ਆਪਣਾ ਰੱਖਿਆ ਹੋਇਆ ਮੈਗਨੇਟ ਜੀ।
ਹੂੰ। ਹੂੰ।
ਇਹ ਮੈਗਨੇਟ ਦੇਖੋ ਜੀ ਤੁਸੀਂ, ਆਹ ਸਭ ਕੁਛ ਇਹਨੇ ਕਵਰ ਕੀਤਾ ਹੋਇਆ, ਫੜਿਆ ਹੋਇਆ ਜੀ।
ਅੱਛਾ, ਜੋ ਵੀ ਲੋਹਾ ਵਗੈਰਾ ਆਉਂਦਾ ਉਹ ਸਾਰਾ ਇੱਥੇ ਆ ਜਾਂਦਾ।
ਹਾਂਜੀ, ਇਹਦੇ ਵਿੱਚ ਆਣ ਕੇ ਲੋਹੇ ਨੂੰ ਇਹ ਫੜ ਲੈਂਦਾ ਜੀ।
ਹੂੰ।
ਉਸ ਤੋਂ ਅੱਗੇ ਰੂਲਾ ਲੱਗ ਜਾਂਦਾ ਜੀ।
ਠੀਕ ਆ।
ਵੀ ਜਿਹੜੇ ਕਈ ਭੈਣ ਭਰਾ ਕਹਿੰਦੇ ਅਸੀਂ ਰੂਲਾ ਨਹੀਂ ਲਾਉਣਾ, ਘੱਟ ਲਾਉਣਾ, ਫਿਰ ਆਹ ਜਿਵੇਂ ਗਲਾ ਹੁੰਦਾ ਜੀ ਉਸ ਹਿਸਾਬ ਨਾਲ ਛੱਡਿਆ ਜਾਂਦਾ ਜੀ।
ਠੀਕ ਆ।
ਕਿਸੇ ਨੇ ਰੂਲਾ ਵੱਧ ਲਾਉਣਾ, ਘੱਟ ਲਾਉਣਾ।
ਹੂੰ।
ਉਸ ਤੋਂ ਅੱਗੇ ਐਲੀਵੇਟਰਾਂ ਹੀ ਫਿਰ ਉੱਪਰ ਕਣਕ ਚੜ੍ਹ ਜਾਂਦੀ ਹੈ।
ਠੀਕ।
ਐਲੀਵੇਟਰਾਂ ਦੀ ਕਣਕ ਆਪਣੀ ਤਾਂ ਸਟੋਰਿੰਗ ਹੋ ਜਾਂਦੀ ਹੈ ਜੀ, ਉਹ ਸਟੋਰਿੰਗ ਹੈ ਜੀ।
ਅੱਛਾ, ਠੀਕ ਆ।
ਇਹਦੇ ਵਿੱਚ ਐਨ ਵਧੀਆ ਸਾਫ਼ ਹੋ ਕੇ ਕਣਕ ਸਟੋਰ ਹੋ ਜਾਂਦੀ।
ਯਾਨੀ ਸਾਰੀ ਸਾਫ਼ ਹੋ ਕੇ ਸਾਰਿਆਂ ਤੋਂ ਲੰਘ ਕੇ ਇੱਥੇ ਆ ਜਾਂਦੀ ਹੈ, ਇੱਥੇ ਪੂਰੀ ਸਾਫ਼ ਹੋ ਜਾਂਦੀ ਹੈ।
ਹਾਂਜੀ, ਸਾਫ਼ ਹੋ ਕੇ ਬਾਅਦ ਵਿੱਚ ਹੀ ਆ ਥੱਲੇ ਗਲੇ ਦਿੱਤੇ ਹੋਏ ਆ, ਐਟੋਮੈਟਿਕ ਸਭ ਦਾਣੇ ਆਈ ਜਾਂਦੇ, ਕੋਈ ਇਹ ਨਹੀਂ ਚੱਕ ਕੇ ਆਪਾਂ ਨੂੰ ਡਰਮੀਆਂ ਨਾ ਪਾਉਣੇ ਪੈਣਗੇ ਜੀ।
ਹੂੰ। ਠੀਕ ਆ।
ਐਟੋਮੈਟਿਕ ਚੱਕੀਆਂ ਰਾਹੀਂ ਕਣਕ ਆਣ ਕੇ ਜੀ, ਮੰਨ ਲਓ ਆਹ ਦੋ ਆਟੇ ਵਾਲੀਆਂ ਜੀ, ਇੱਕੇ ਦਾਣੇ ਵਾਲੀ ਸਾਈਡ 'ਤੇ ਹੈ ਜੀ।
ਹੂੰ। ਠੀਕ ਆ।
ਇਹਦਾ ਗਲਾ ਬੰਦ ਕੀਤਾ ਹੋਇਆ, ਇੱਧਰ ਦਾਣਾ ਸਾਈਡ 'ਤੇ ਆ ਰਿਹਾ ਜੀ। ਉਸ ਤੋਂ ਅੱਗੇ ਦੋਵਾਂ ਚੱਕੀਆਂ ਦਾ ਆਟਾ ਇਕੱਠਾ ਹੋ ਗਿਆ ਆ, ਪੈਪ ਰਾਹੀਂ ਉੱਪਰ ਚਲਾ ਜਾਂਦਾ ਜੀ।
ਹੂੰ।
ਪੈਪ ਰਾਹੀਂ ਉੱਪਰ ਜਾ ਕੇ ਆਹ ਦੇਖੋ ਜੀ, ਇਹ ਰੀਲ ਮਸ਼ੀਨ ਹੈ ਜੀ।
ਠੀਕ ਆ।
ਇਹਦੇ ਵਿੱਚ ਆਟੇ ਦੀ ਕੁਆਲਿਟੀ ਬਣਦੀ ਹੈ ਜੀ। ਇਹਦੇ ਵਿੱਚ ਨਾ ਪੱਖੇ ਲੱਗੇ ਹੋਏ ਆ ਜੀ, ਨਾਲੇ ਘੁੰਮਦੇ ਨਾਲੇ ਹਵਾ ਵਾਲੇ ਆ ਜੀ।
ਹੂੰ।
ਜਿਵੇਂ ਆਟੇ ਦੀ ਗਰਮੈਸ਼ ਉਹ ਥੈਲੀਆਂ ਲੱਗੀਆਂ ਅੰਦਰ ਨਿਕਲ ਜਾਂਦੀ ਹੈ ਜੀ।
ਠੀਕ ਆ।
ਫਿਰ ਏਅਰ ਲੌਕ ਲੱਗਾ ਹੋਇਆ ਜੀ ਵੀ ਆਟਾ ਉੱਡਣ ਤੋਂ।
ਹੂੰ।
ਉਸ ਤੋਂ ਅੱਗੇ ਰੀਲ ਦੇ ਵਿੱਚ ਆਣ ਕੇ ਜੀ ਅਤੇ ਬਿਲਕੁਲ ਆਟੇ ਦੀ ਕੁਆਲਿਟੀ ਬਣਦੀ, ਆਟੇ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਜੀ। ਆਹ ਦੇਖੋ ਜੀ।
ਇਹਦੇ ਵਿੱਚ ਆ ਕੇ ਐਨ ਆਟਾ ਠੰਡਾ ਹੋ ਜਾਂਦਾ, ਜਿਵੇਂ ਪੱਖੇ ਲੱਗੇ ਹੋਣੇ ਆ।
ਹਾਂਜੀ, ਇਹਦੇ ਵਿੱਚ ਠੰਡਾ ਆਣ ਕੇ ਆਟਾ ਜੀ ਅਤੇ ਇਸ ਪੈਪ ਰਾਹੀਂ ਥੱਲੇ ਆਉਂਦਾ ਜੀ।
ਠੀਕ ਆ। ਫਿਰ ਇੱਥੇ ਆ ਕੇ ਸਟੋਰ ਹੋ ਜਾਂਦਾ।
ਹਾਂਜੀ, ਇਹਦੇ ਵਿੱਚ ਦੇਖੋ ਜੀ ਆਟੇ ਦੀ ਕੁਆਲਿਟੀ ਦੇਖੋ ਜੀ, ਨਾ ਕੋਈ ਕਣ ਨਾ ਕੋਈ ਕੁਛ, ਬਿਲਕੁਲ ਪਿਓਰ ਵਾਈਟ ਰੋਟੀ ਬਣਦੀ।
ਹੂੰ।
ਜਿਸ ਤਰ੍ਹਾਂ ਆਪਾਂ ਰੋਟੀ ਕਹਿੰਦੇ ਨਹੀਂ ਵਾਈਟ ਕਲਰ ਦੀ ਰੋਟੀ ਚਾਹੀਦੀ ਹੈ, ਕਿਉਂਕਿ ਸਾਨੂੰ ਤਾਂ ਹੁਣ ਪਤਾ ਲੱਗਾ ਇਹ ਕਾਰਖਾਨਾ ਲਾ ਕੇ ਉੱਧਰਲੀਆਂ ਚੱਕੀਆਂ ਦੀ ਰੋਟੀ ਜਦੋਂ ਵੀ ਆਪਾਂ ਮੰਨ ਲਓ ਬਣਾਉਂਦੇ ਸੀਗੇ ਅਤੇ ਉਹ ਥੋੜ੍ਹੇ ਟਾਈਮ ਬਾਅਦ ਦੁਪਹਿਰ ਤੱਕ ਰੋਟੀ ਦੀ ਕਾਲੀ ਪੈ ਜਾਂਦੀ ਸੀ।
ਹੂੰ। ਹੂੰ। ਹੂੰ।
ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਰੋਟੀ ਲਾਓਗੇ ਬਿਲਕੁਲ ਵਾਈਟ ਕਲਰ ਦੀ ਅਤੇ ਸ਼ਾਮ ਤੱਕ ਉਸੇ ਤਰ੍ਹਾਂ ਪਈ ਰਹੂ, ਜਿਵੇਂ ਤਹਿ ਮਾਰਦੇ ਆਪਾਂ ਰੁਮਾਲ ਦੀ, ਇਸ ਤਰ੍ਹਾਂ ਭਾਵੇਂ ਰੋਟੀ ਦੀ ਤਹਿ ਮਾਰ ਲਓ ਜੀ।
ਤੇ ਆਟੇ ਦੇ ਵਿੱਚ ਜਿਵੇਂ ਕਣਕ ਦੇ ਜਿਹੜੇ ਵੀ ਤੱਤ ਹੁੰਦੇ ਆ, ਜੋ ਆਪਾਂ ਨੂੰ ਜ਼ਰੂਰੀ ਲੋੜੀਂਦੇ ਹੁੰਦੇ ਆ, ਉਹ ਸਾਰੇ ਇਹਦੇ 'ਚ ਭਰਪੂਰ ਕਾਇਮ ਹੀ ਰਹਿਣਗੇ।
ਹਾਂਜੀ, ਹਾਂ, ਉਹ ਕਾਇਮ ਰਹਿਣਗੇ ਜੀ। ਬਾਕੀ ਪੂਰਾ ਖਿਆਲ ਰੱਖਿਆ, ਸਫਾਈ ਦਾ ਪੂਰਾ ਧਿਆਨ ਰੱਖਿਆ ਜਾਊਗਾ ਜੀ।
ਪੂਰਾ ਸਿਹਤ ਦਾ ਵੀ ਪੂਰਾ ਖਿਆਲ ਰੱਖਿਆ। ਹੂੰ।
ਉਸ ਤੋਂ ਅੱਗੇ ਆ ਚੌਕਰ ਵੱਖਰਾ ਨਿਕਲਦਾ ਜੀ। ਆਟਾ ਆਪਾਂ ਨੂੰ ਆਪਾਂ ਚਲੋ ਛਾਣ ਲੈਂਦੇ ਘਰੇ ਆ ਕੇ, ਛਾਣਨ ਦੀ ਵੀ ਨਹੀਂ ਲੋੜ ਹੁੰਦੀ।
ਹੂੰ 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 ਅੱਛਾ।
ਤੇ ਚੋਕਰ ਵਗੈਰਾ ਸਭ ਇੱਧਰ ਆ ਜਾਂਦਾ ਜੀ।
ਠੀਕ ਹੈ, ਚੋਕਰ ਇਹਦੇ ਚ ਆ ਜਾਣਾ ਸਾਈਡ ਤੇ, ਆਟਾ ਇੱਥੇ ਬਣ ਜਾਣਾ।
ਹਾਂਜੀ, ਇੱਧਰ ਆਣ ਕੇ ਆਟਾ ਵਧੀਆ ਐਨ ਪਿਓਰ ਕੁਆਲਿਟੀ ਦਾ ਆਟਾ ਇੱਥੇ ਮਿਲ ਮਿਲ ਜੂਗਾ ਜੀ।
ਠੀਕ ਆ।
ਜੇ ਕਿਸੇ ਭਰਾ ਨੇ ਮੁੱਲ ਲੈਣਾ ਹੋਵੇ ਆਟਾ, ਮੁੱਲ ਵੀ ਮਿਲ ਜੂਗਾ।
ਹੂੰ
ਜੇ ਕੋਈ ਵੀ ਬੰਦਾ ਕਹਿੰਦਾ ਕਣਕ ਲਿਆ ਕੇ ਭਾਈ ਕਣਕ ਸਾਨੂੰ ਤੁਰੰਤ ਆਟਾ ਚਾਹੀਦਾ, ਕਣਕ ਰੱਖ ਕੇ ਆਟਾ ਵੀ ਦਿੱਤਾ ਜਾਊਗਾ ਜੀ।
ਹੂੰ ਠੀਕ ਆ।
ਤੇ ਬ੍ਰਾਂਡ ਆ ਜਿਹੜਾ ਇਹ ਪਾਰਸ ਦੇ ਨਾਂ 'ਤੇ ਰੱਖਿਆ ਗਿਆ, ਸ਼੍ਰੀ ਬਾਲਾ ਜੀ ਫਲੋਰ ਮਿੱਲ ਆਪਣੇ ਮਿੱਲ ਦਾ ਨਾਮ ਹੈ ਜੀ।
ਠੀਕ ਆ।
ਕੋਈ ਨਹੀਂ, ਇੱਕ ਵਾਰੀ ਤੁਸੀਂ ਜ਼ਰੂਰ ਪਹੁੰਚੋ ਸਾਡੇ ਕੋਲੇ, ਆਣ ਕੇ ਮੌਕਾ ਦਿਓ ਅਤੇ ਆਟਾ ਪਿਹਾ ਕੇ ਦੇਖੋ, ਕੁਆਲਿਟੀ ਦਾ ਤੁਹਾਨੂੰ ਪਤਾ ਲੱਗੂਗਾ। ਬਾਕੀ ਜਿਵੇਂ ਵੀ ਮੰਨ ਲਓ ਆਹ ਦੇਖੋ, ਸਫਾਈ ਦਾ ਹੀ ਪੂਰਾ ਧਿਆਨ ਰੱਖਦੇ ਜੀ।
ਹੂੰ
ਜੇ ਕਿਸੇ ਦਾ ਆਟਾ ਕਿਸੇ ਭੈਣ ਭਰਾ ਪੀਹਣੇ, ਨਾਲ ਦੇ ਨਾਲ ਹੀ ਪੀਸ ਕੇ ਅਤੇ ਨਾਲ ਦੇ ਨਾਲ ਹੀ ਤੋਲ ਤੋਲ ਕੇ ਬੰਨ੍ਹ ਕੇ ਰੱਖ ਦਈਦਾ ਜੀ। ਜਦੋਂ ਅਗਲਾ ਆਉਂਦਾ, ਅਗਲਾ ਕਹਿੰਦਾ ਭਾਈ ਤੁਹਾਡਾ ਤੋਲਿਆ ਪਿਆ, ਜੇ ਕੋਈ ਸ਼ੱਕ ਸ਼ੁਬਾ ਵੀ ਆਪਦਾ ਤੋਲ ਲਓ, ਸਾਡਾ ਤੋਲ ਕੇ ਰੈਡੀ ਕਰਕੇ ਰੱਖਿਆ ਪਿਆ ਜੀ।
ਹੂੰ
ਆਹ ਦੇਖੋ ਜੀ।
ਲਓ ਜੀ, ਆਹ ਮਿੱਲ ਵਾਲਿਆਂ ਦਾ ਹੈਗਾ ਇਹਨਾਂ ਦਾ ਸਟਾਫ ਤੇ ਇਹ ਤਿੰਨੇ ਇੱਥੇ ਕੰਮ ਕਰਦੇ ਨੇ। ਸੋ ਵਧੀਆ ਤਰੀਕੇ ਦੇ ਨਾਲ ਆਟਾ ਪੀਂਹਦੇ ਨੇ। ਆ ਜੀ ਆਪਣੇ ਪਿੰਡ ਦੇ ਘੈਂਟ ਬੰਦੇ। ਓਕੇ।